ਕੈਨੇਡਾ ਵਿਦੇਸ਼ ਵਿੱਚ ਰਹਿੰਦੇ ਇੱਕ NRI ਦੀ ਜ਼ਮੀਨ ਦਾ ਇੱਕ ਠੱਗ ਨੇ ਅੱਜ Sultanpur Lodhi ਦੇ ਤਹਿਸੀਲ ਕੰਪਲੈਕਸ ਵਿੱਚ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਬਿਆਨਾ ਤਿਆਰ ਕਰਨ ਤੋਂ ਬਾਅਦ ਵੇਚ ਦਿੱਤੀ। ਹਾਲਾਂਕਿ ਵਿਦੇਸ਼ ਵਿੱਚ ਰਹਿੰਦੇ NRI ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਪਤਾ ਲੱਗਿਆ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਉਕਤ ਵਿਅਕਤੀ ਅਤੇ ਉਸ ਦੇ ਨਾਲ ਆਏ ਇੱਕ ਡੀਲਰ ਨੂੰ ਰੰਗੇ ਹੱਥੀਂ ਫੜ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਮੌਕੇ ਤਹਿਸੀਲ ਅਹਾਤੇ ਵਿੱਚ High Voltage ਡਰਾਮਾ ਦੇਖਣ ਨੂੰ ਮਿਲਿਆ। ਜਾਣਕਾਰੀ ਅਨੁਸਾਰ ਇਹ NRI ਪਰਿਵਾਰ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਹੈ ਅਤੇ ਦੋਹਾਂ ਭਰਾਵਾਂ ਦੀ ਸਾਂਝੀ ਜ਼ਮੀਨ ਦਾ ਕਰੀਬ ਛੱਬੀ ਏਕੜ ਦਾ ਇੱਕ ਟੁਕੜਾ Sultanpur Lodhi ਦੇ ਪਿੰਡ ਸਰੂਪਵਾਲ ਅਤੇ ਸ਼ੇਖਮਾਗਾ ਆਦਿ ਵਿੱਚ ਸਥਿਤ ਹੈ, ਜਿੱਥੇ ਦੀ ਤੇਰਾਂ ਤੋਂ ਤੇਰਾਂ ਏਕੜ ਜ਼ਮੀਨ ਦੋਹਾਂ ਭਰਾਵਾਂ ਦੇ ਹਿੱਸੇ ਆਉਂਦੀ ਹੈ। ਇੱਥੋਂ ਦੇ ਪਿੰਡ ਪਿਥੌਰਾਲ ਦੇ ਰਹਿਣ ਵਾਲੇ ਗੁਰਸ਼ਰਨ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ ਨੂੰ ਜ਼ਮੀਨ ਦੇ ਖਰੀਦਦਾਰ ਪਾਸੋਂ ਪਤਾ ਲੱਗਾ ਕਿ ਉਹਨਾਂ ਦੀ ਜ਼ਮੀਨ ਕੋਈ ਠੱਗ ਜਾਅਲੀ ਦਸਤਾਵੇਜ਼ ਬਣਾ ਕੇ ਵੇਚ ਰਿਹਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ ਅਤੇ Sultanpur Lodhi ਸਥਿਤ ਤਹਿਸੀਲ ਵਿੱਚ ਪਹੁੰਚ ਗਏ, ਜਿੱਥੇ ਉਕਤ ਠੱਗ ਵਿਅਕਤੀ ਅਤੇ ਉਸ ਦੇ ਨਾਲ ਆਏ ਇੱਕ ਡੀਲਰ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਕੀ ਹੈ ਪੂਰਾ ਮਾਮਲਾ, ਦੇਖ ਲੈਂਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਵਿੱਚ।
ਭਾਈ, ਮੇਰਾ ਨਾਮ ਜਰਨੈਲ ਸਿੰਘ ਸਨ of Darshan Singh. ਮੈਨੂੰ ਇੱਥੇ ਸਰਬਜੀਤ ਬੰਦੇ ਨੇ ਛੱਬੀ ਕਿੱਲਿਆਂ ਦਾ ਸੌਦਾ ਕਰਾਇਆ ਸੀ, ਜਿਹੜਾ ਤੇਈ ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਸੌਦਾ ਹੋਇਆ ਸੀ। ਤੇ ਜਦੋਂ ਉਹ ਬੰਦੇ ਨੇ ਆਪਦਾ ਨਾਂ ਦੱਸਿਆ ਵੀ ਕੈਨੇਡਾ ਤੋਂ, ਕਿ ਮੈਂ ਵੀ ਕੈਨੇਡਾ ਰਹਿ- ਹੁਣ ਦਸ ਸਾਲ ਬਾਅਦ ਆਇਆ ਸੀ, ਤੇ ਸਾਨੂੰ ਉਹ ਬੰਦੇ ਦੇ ਉੱਤੇ ਥੋੜੀ ਸ਼ੱਕ ਪਈ ਵੀ ਬੰਦਾ ਸਹੀ, ਜਿਹੜਾ ਇਹਨੇ ਨਾਂ ਦੱਸਿਆ ਉਹ ਤੋਂ ਸਾਨੂੰ ਸ਼ੱਕ ਪਈ ਵੀ ਬੰਦੇ ਕੋਲੇ ਦੇਸੀ ਜਿਹਾ ਦਾ ਫੋਨ ਆ, ਵੀ ਜਿਹੜਾ ਬਾਹਰੋਂ ਆਇਆ ਉਹਦਾ ਘੱਟੋ ਘੱਟ ਉਹਦੇ ਕੋਲ ਸਮਾਰਟਫੋਨ ਤੇ ਹੁੰਦਾ ਹੀ ਆ। ਤੇ ਉਸ ਤੋਂ ਬਾਅਦ ਮੇਰਾ ਯਾਰ ਚਰਨਜੀਤ ਸਿੰਘ ਸ਼ਾਲਾਪੁਰ ਤੋਂ, ਇਹਨੂੰ ਮੈਂ ਸੱਦਿਆ। ਫੇਰ ਸਾਨੂੰ ਪਤਾ, ਇਹਨਾਂ ਨੇ ਵੀ ਗੱਲ ਕੀਤੀ, ਇਹਨਾਂ ਨੂੰ ਬੰਦਾ ਫੇਕ ਲੱਗਾ। ਇਹਨਾਂ ਨੇ ਗੱਲ ਕੀਤੀ ਆ ਜਗਜੀਤ ਚੰਦੀ, ਇਹ ਭਾਜੀ ਉਹਨਾਂ ਨਾਲ ਗੱਲ ਕੀਤੀ। ਅਸੀਂ ਕਿਹਾ ਵੀ ਤੁਹਾਡੇ ਪਿੰਡੋਂ ਆ ਆ ਇਹਨਾਂ ਨੇ ਗੱਲ ਕੀਤੀ ਬਾਹਰ ਫੇਰ ਜਿਹਦੀ ਜ਼ਮੀਨ ਆ, ਉਹਨਾਂ ਨੇ ਕਿਹਾ ਵੀ ਆਹ ਬੰਦਾ ਤੇ ਹੈ ਹੀ ਨਹੀਂਗਾ। ਉਸ ਤੋਂ ਬਾਅਦ ਆ ਫੇਰ ਮੇਰਾ ਵੀਰ ਕਮਲ ਸ਼ਾਲਾਪੁਰੋਂ, ਪੈਲਸ ਵਾਲੇ ਭਾਜੀ ਹੁਣੀ, ਤੇ ਇਹਨਾਂ ਨੇ ਬਾਂਹ ਫੜੀ। ਤੇ ਅੱਜ ਅਸੀਂ ਕੱਲ ਤਾਂ ਨਹੀਂ ਰੌਲਾ ਪਾਇਆ ਵੀ ਕਿਉਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਵੀ ਅਸੀਂ ਇਸ ਬੰਦੇ ਕੋਲ ਫਰਾਡ ਇਹਨੇ ਕੀਤਾ ਵਾ, ਸਾਬਿਤ ਕਿੱਦਾਂ ਕਰਾਂਗੇ। ਅੱਜ ਸਵੇਰੇ ਘਰੇ ਇਹਨੂੰ ਸੱਦਿਆ, ਚਾਹ ਪਾਣੀ ਪਿਆ ਕੇ ਪੰਜ ਲੱਖ ਰੁਪਏ ਸਾਈ ਦਿੱਤੀ ਗਈ। ਉਸ ਤੋਂ ਬਾਅਦ ਅਸੀਂ ਚੈੱਕ ਕੱਟੇ ਪੈਂਤੀ ਲੱਖ ਰੁਪਏ ਦੇ। ਇਹਨੂੰ ਬਤੌਰ ਕਚਹਿਰੀ ਲਿਆ ਕੇ ਅਸੀਂ ਫੇਰ ਇਹਦੇ ਕੋਲ ਬਿਆਨਾ ਲਿਖਾਇਆ, ਜਿਸ ਚ ਐਫੀਡੇਵਿਟ ਤੇ ਨੇ ਸਾਈਨ ਕੀਤੇ ਆ। ਫੇਰ ਉਹ ਮੌਕੇ ਤੇ ਸਾਰੇ
ਲੋਕਲ ਪਿੰਡ ਦੇ ਬੰਦੇ ਨੇ ਕਿਹਾ ਵੀ ਇਹ ਬੰਦਾ ਗਲਤ ਆ ਯਾਰ,
ਬੰਦਾ ਗਲਤ ਆ। ਇਹ ਕਿਹੜੇ ਪਿੰਡ ਦਾ ਕੋਈ ਇਹਦੀ ਹੈਗੀ?
ਸਾਨੂੰ
ਨਹੀਂ, ਇਸ ਬੰਦੇ ਦਾ ਨਹੀਂ, ਆ ਬੰਦੇ ਦੇ ਆਈਡੀਆ। ਹਾਂ, ਆ ਬਜ਼ੁਰਗ ਆ ਜਿਹੜਾ ਨਾਲ ਹੀ ਆ, ਡੀਲਰ ਆ ਉਹ ਵੀ ਬਜ਼ੁਰਗ, ਉਹ ਹੈਗਾ ਸ਼ਹਿਰ ਦੇ ਆਲੀ ਦਾ।
ਕਿੱਥੋਂ ਰਹਿਣ ਵਾਲਾ ਉਹ?
ਪਹਿਲੀ ਉਹ ਕਿੱਥੇ, ਅਸਲੀ ਮਾਲਕ ਕਿੱਥੇ ਹੈ?
ਇਸ ਟਾਈਮ ਉਹ ਕੈਨੇਡਾ ਦੇ ਵਿੱਚ।
ਕੈਨੇਡਾ ਹੀ ਆ।
ਰਹਿਣ ਵਾਲੇ ਪਿੱਥੋਰਾਲ ਦੇ, ਇਸ ਟਾਈਮ ਕੈਨੇਡਾ ਰਹਿੰਦੇ ਆ। ਜ਼ਮੀਨ ਜਿਹੜੀ ਉਹ ਮੀਰਪੁਰ ਦੀ ਆ, ਸ਼ੇਖ ਮੰਗੇ ਦੀ। ਰਕਬਾ ਸ਼ੇਖ ਮੰਗੇ ਦਾ ਵਾ।
ਕਿੰਨੀ ਜ਼ਮੀਨ ਦੇ ਡੀਲ ਹੋਈ ਸੀ?
ਇਹਨਾਂ ਛੱਬੀ ਕਿੱਲੇ ਛੇ ਮਰਲੇ,
ਛੱਬੀ ਕਿੱਲੇ, ਛੱਬੀ ਕਿੱਲੇ ਛੇ ਬੰਦੇ ਦੀ।
ਕਿੰਨੇ ਕਿੰਨੇ ਲੱਖ ਦੀ?
ਤੇਈ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਹੋਈ ਸੀ।
ਹੁਣ ਜਿਹੜਾ ਪੰਜ ਲੱਖ ਰੁਪਇਆ ਉਹ ਕਿਹਦੇ ਕੋਲ ਆ?
ਉਹ ਉਹ ਅਸੀਂ ਲੈ ਲਿਆ ਸੀ।
ਉਹ ਤੋਂ ਲੈ ਲਾ, ਹੁਣ ਵਾਪਸ ਲੈ ਲੈ।
ਹਾਂ ਹਾਂਜੀ
ਜੇ ਸਫੇਦਾ ਏਦਾਂ ਹੀ ਵਿੱਚੇ ਹੀ।
ਨਹੀਂ ਨਹੀਂ, ਸਫੇਦ ਨਾਲ ਹੀ ਆ।
ਇਹਨਾਂ ਤੁਹਾਨੂੰ ਦੱਸਿਆ ਨਹੀਂ ਲਿਮਟ ਆ ਉੱਤੇ ਪੱਚੀ ਲੱਖ ਦੀ?
ਹਾਂਜੀ
ਪੱਚੀ ਲੱਖ ਦੀ ਲਿਮਟ ਦਾ ਨਹੀਂ ਦੱਸਿਆ ਇਹਨਾਂ ਨੇ?
ਨਹੀਂ, ਪੱਚੀ ਲੱਖ ਦੀ ਲਿਮਟ ਦੱਸੀ ਸੀ ਤੇ ਤਾਂ ਕਰਕੇ ਆ ਸਾਡੇ ਕੋਲ ਕੈਸ਼ ਮੰਗਦੇ ਸੀ। ਅਸੀਂ ਕਿਹਾ ਵੀ ਤੁਸੀਂ ਉੱਥੋਂ ਕਢਾਓ, ਜਿੰਨੇ ਦੀ ਹੋਊਗੀ ਅਸੀਂ ਚੈੱਕ ਤੁਹਾਨੂੰ ਦਵਾਂਗੇ, ਤੁਸੀਂ ਉੱਥੇ ਜਾ ਕੇ ਹਾਂ ਕਲੀਅਰ ਕਰਾ ਦਾਂਗੇ।
ਕਲੀਅਰ ਕਰਾਓ।
ਚਲੋ ਕੈਸ਼ ਦੇ ਰਹੇ ਸਾਨੂੰ, ਕੈਸ਼ ਦਾ ਅਸੀਂ ਆਪੇ ਕਰਾਵਾਂਗੇ ਕਲੀਅਰ।
ਉਹ ਖੋਲੋ ਇੱਕ ਛੋਟ।
Sultanpur ਵਿੱਚ ਹੰਗਾਮਾ ਹੋਇਆ, ਕੀ ਇਹ ਪੂਰਾ ਮਾਮਲਾ ਤੇ ਕੀ ਕਾਰਵਾਈ ਹੈ?
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਪਿੱਥੋਰਾਲ ਦੇ ਵਿਅਕਤੀ ਹੈ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ, ਉਹਨਾਂ ਦੀ ਜ਼ਮੀਨ ਤੇ ਕੋਈ ਜਾਅਲੀ ਵਿਅਕਤੀ ਖੜਾ ਕਰਕੇ ਤੇ ਉਹਨੂੰ ਜ਼ਮੀਨ ਦਾ ਬਿਆਨਾ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਸਾਨੂੰ ਇਤਲਾਹ ਪ੍ਰਾਪਤ ਹੋਈ ਹੈ। ਪੀੜਤ ਤੇ ਅਸੀਂ ਬਿਆਨ ਦਰਜ ਕਰਕੇ ਤੇ ਬਣਦੀ ਯੋਗ ਕਾਰਵਾਈ ਕਰਾਂਗੇ ਜੀ।